ਜਿਹੜੇ ਸੈਨਿਕ ਤੇ ਇੱਕ ਰਟੀ ਢਾਈ ਜਿਹੜੀ ਸਾਜ਼ਿਸ਼ ਸੀ।
ਦੇਖੋ ਦੇਖੋ Channi ਜੀ ਇੱਕ ਆਪ ਚੀਫ ਮਿਨਿਸਟਰ ਰਹੇ ਆ। ਅੱਜ ਮੈਂ ਤਾਂ ਮੈਨੂੰ ਪਤਾ ਜਦੋਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਬੰਬ ਨਾਲ ਜਦੋਂ ਬਲਾਸਟ ਹੋਇਆ, ਉਹ ਕਿਸ ਤਰੀਕੇ ਨਾਲ ਸ਼ਹੀਦ ਹੋਏ। ਮੈਂ ਇੱਕ ਸ਼ਹੀਦ ਪਰਿਵਾਰ ਦਾ, ਮੈਨੂੰ ਅੱਜ ਦੁੱਖ ਆ ਵੀ ਸਾਡੇ ਫੌਜੀ ਤੇ ਪੈਰਾਮਿਲਟਰੀ ਫੋਰਸਿਸ ਦਾ ਇਹ ਮਜ਼ਾਕ ਉਡਾਇਆ ਗਿਆ। ਜੇ ਉਹਨਾਂ ਦਾ ਭਰਾ, ਉਹਨਾਂ ਦਾ ਕੋਈ ਰਿਸ਼ਤੇਦਾਰ, ਉਹਨਾਂ ਦਾ ਕਿਸੇ ਰਿਸ਼ਤੇਦਾਰ ਦਾ ਬੱਚਾ ਉਸ ਬੱਸ 'ਚ ਹੁੰਦਾ ਤੇ ਉਹ ਸ਼ਹੀਦ ਹੋਇਆ ਹੁੰਦਾ ਤੇ ਉਹ ਇਹ ਗੱਲ ਕਹਿੰਦੇ? ਅੱਜ ਜਿੰਨੇ ਵੀ ਉਹ ਸ਼ਹੀਦ ਸੀ ਸੈਨਿਕ ਸਾਡੇ ਪੈਰਾਮਿਲਟਰੀ ਫੋਰਸਿਸ ਦੇ, ਅੱਜ ਉਹਨਾਂ ਦੇ ਘਰਾਂ ਤੇ ਕੀ ਬੀਤ ਰਹੀ ਹੋਊਗੀ ਇਹ ਬਿਆਨ ਨਾਲ? ਇਹ ਇਹ ਅੱਜ ਪਹਿਲਾਂ ਵੀ ਇਹ ਬਿਆਨ ਦਿੱਤਾ ਸੀ ਕਾਂਗਰਸ ਪਾਰਟੀ ਨੇ ਤੇ ਉਹ ਦੋ ਹਜ਼ਾਰ ਉੱਨੀ 'ਚ ਸਫਾਇਆ ਹੋ ਗਿਆ ਸੀ, ਤੇ ਅੱਜ ਉਹ Channi ਜੀ ਨੇ ਜਿਹੜਾ ਬਿਆਨ ਦਿੱਤਾ, Channi ਜੀ ਜੇ ਆਪ ਉਸ ਬੱਸ 'ਚ ਹੁੰਦੇ ਜਾਂ ਉਹਨਾਂ ਦਾ ਭਾਈ ਬੱਸ 'ਚ ਹੁੰਦਾ ਜਾਂ ਕੋਈ ਹੋਰ ਬੱਸ 'ਚ ਹੁੰਦਾ, ਤੇ ਜੇ ਉਹਨਾਂ ਦੇ ਨਾਲ ਇਹ ਗੋਲੀਆਂ ਵੱਜ ਕੇ ਉਹਨਾਂ ਦਾ ਸਰੀਰ ਦੇ ਟੁਕੜੇ ਟੁਕੜੇ ਹੋਏ ਹੁੰਦੇ, ਕੀ ਉਦੋਂ ਵੀ ਇਹ ਗੱਲ ਕਹਿੰਦੇ? ਅੱਜ ਸਾਰੇ ਸ਼ਹੀਦ ਨੇ ਜਿੰਨੇ, ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ, ਉਹ ਅੱਜ ਬਹੁਤ ਦੁਖੀ ਨੇ, ਆਹਤ ਨੇ, ਤੇ Channi ਜੀ ਦੀ ਗੱਲ ਇੰਨੀ ਮਹਿੰਗੀ ਪਊਗੀ ਕਾਂਗਰਸ ਪਾਰਟੀ ਨੂੰ ਕਿ ਸਾਡੇ ਸੈਨਿਕ, ਸਾਡੇ ਪੈਰਾਮਿਲਟਰੀ ਫੋਰਸਿਸ ਦੇ ਲੋਕ, ਸਾਡੇ ਪੁਲਿਸ ਦੇ ਲੋਕ, ਸਾਡੇ ਡਿਫੈਂਸ ਦੇ ਫੋਰਸ ਲੋਕ, ਉਹਨਾਂ ਦੇ ਪਰਿਵਾਰ ਤੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ Channi ਜੀ ਨੂੰ ਸਬਕ ਸਿਖਾਉਣਗੇ।
ਜਾਖੜ ਸਾਹਿਬ, ਅੱਜ ਉਹ ਅੱਜ ਦਾ ਸੀ ਸਿੱਬਲ ਨੂੰ ਸ਼ਿਕਾਇਤ ਦਿੱਤੀ ਆ ਵੀ ਆਮ ਆਦਮੀ ਪਾਰਟੀ ਸਾਨੂੰ ਇਹ ਪ੍ਰਚਾਰ ਦੇ ਵਿੱਚ ਰੋੜਾ ਲਗਾ ਰਿਹਾ, ਚਾਹੇ ਉਹ ਪਟਿਆਲੇ ਦਾ ਕੇਸ ਜਿੱਦਾਂ ਸੀ ਕਿਸਾਨ ਤੇ ਅੱਜ ਸੀ ਸਿੱਬਲ ਨੂੰ ਸ਼ਿਕਾਇਤ ਦਿੱਤੀ ਗਈ ਹੈ।
ਨਹੀਂ ਨਹੀਂ, ਇਹ ਤਾਂ ਸਾਫ਼ ਹੀ ਆ, ਇਹ ਤਾਂ ਸਾਰਾ ਕੁਝ ਮੈਨੇਜ ਮੈਨੇਜ ਆਮ ਆਦਮੀ, ਇਹ ਤਾਂ ਸਿੱਧੀਆਂ ਉਹਨਾਂ ਨੂੰ ਭੇਜ ਕੇ ਫੋਟੋਆਂ ਖਿੱਚੀਆਂ ਜਾਂਦੀਆਂ, ਪੁਲਿਸ ਸਾਰਾ ਕੁਝ ਮੈਨੇਜ ਕਰਦੀ ਆ ਤੇ ਪੁਲਿਸ ਸਾਰਾ ਰੂਟ ਪਲਾਨ ਕਰਦੀ ਆ। ਪੁਲਿਸ ਨੇ ਆਪ ਧੱਕੇ ਮਾਰ ਕੇ ਉਹਨਾਂ ਨੂੰ ਫਿਰ ਪਹਿਲਾਂ ਬੁਲਾਇਆ, ਪੁਲਿਸ ਨੇ ਧੱਕੇ ਮਾਰ ਕੇ ਉਹਨਾਂ ਦੀ ਡੈਥ ਹੋਈ ਕਰਕੇ ਲੇਖਾ ਹੀ ਨਹੀਂਗਾ।
ਜਿਹੜੇ ਸੈਨਿਕ ਤੇ ਇੱਕ ਰਟੀ ਢਾਈ ਜਿਹੜੀ ਸਾਜ਼ਿਸ਼ ਸੀ।
ਦੇਖੋ ਦੇਖੋ Channi ਜੀ ਇੱਕ ਆਪ ਚੀਫ ਮਿਨਿਸਟਰ ਰਹੇ ਆ। ਅੱਜ ਮੈਂ ਤਾਂ ਮੈਨੂੰ ਪਤਾ ਜਦੋਂ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਬੰਬ ਨਾਲ ਜਦੋਂ ਬਲਾਸਟ ਹੋਇਆ, ਉਹ ਕਿਸ ਤਰੀਕੇ ਨਾਲ ਸ਼ਹੀਦ ਹੋਏ। ਮੈਂ ਇੱਕ ਸ਼ਹੀਦ ਪਰਿਵਾਰ ਦਾ, ਮੈਨੂੰ ਅੱਜ ਦੁੱਖ ਆ ਵੀ ਸਾਡੇ ਫੌਜੀ ਤੇ ਪੈਰਾਮਿਲਟਰੀ ਫੋਰਸਿਸ ਦਾ ਇਹ ਮਜ਼ਾਕ ਉਡਾਇਆ ਗਿਆ। ਜੇ ਉਹਨਾਂ ਦਾ ਭਰਾ, ਉਹਨਾਂ ਦਾ ਕੋਈ ਰਿਸ਼ਤੇਦਾਰ, ਉਹਨਾਂ ਦਾ ਕਿਸੇ ਰਿਸ਼ਤੇਦਾਰ ਦਾ ਬੱਚਾ ਉਸ ਬੱਸ 'ਚ ਹੁੰਦਾ ਤੇ ਉਹ ਸ਼ਹੀਦ ਹੋਇਆ ਹੁੰਦਾ ਤੇ ਉਹ ਇਹ ਗੱਲ ਕਹਿੰਦੇ? ਅੱਜ ਜਿੰਨੇ ਵੀ ਉਹ ਸ਼ਹੀਦ ਸੀ ਸੈਨਿਕ ਸਾਡੇ ਪੈਰਾਮਿਲਟਰੀ ਫੋਰਸਿਸ ਦੇ, ਅੱਜ ਉਹਨਾਂ ਦੇ ਘਰਾਂ ਤੇ ਕੀ ਬੀਤ ਰਹੀ ਹੋਊਗੀ ਇਹ ਬਿਆਨ ਨਾਲ? ਇਹ ਇਹ ਅੱਜ ਪਹਿਲਾਂ ਵੀ ਇਹ ਬਿਆਨ ਦਿੱਤਾ ਸੀ ਕਾਂਗਰਸ ਪਾਰਟੀ ਨੇ ਤੇ ਉਹ ਦੋ ਹਜ਼ਾਰ ਉੱਨੀ 'ਚ ਸਫਾਇਆ ਹੋ ਗਿਆ ਸੀ, ਤੇ ਅੱਜ ਉਹ Channi ਜੀ ਨੇ ਜਿਹੜਾ ਬਿਆਨ ਦਿੱਤਾ, Channi ਜੀ ਜੇ ਆਪ ਉਸ ਬੱਸ 'ਚ ਹੁੰਦੇ ਜਾਂ ਉਹਨਾਂ ਦਾ ਭਾਈ ਬੱਸ 'ਚ ਹੁੰਦਾ ਜਾਂ ਕੋਈ ਹੋਰ ਬੱਸ 'ਚ ਹੁੰਦਾ, ਤੇ ਜੇ ਉਹਨਾਂ ਦੇ ਨਾਲ ਇਹ ਗੋਲੀਆਂ ਵੱਜ ਕੇ ਉਹਨਾਂ ਦਾ ਸਰੀਰ ਦੇ ਟੁਕੜੇ ਟੁਕੜੇ ਹੋਏ ਹੁੰਦੇ, ਕੀ ਉਦੋਂ ਵੀ ਇਹ ਗੱਲ ਕਹਿੰਦੇ। ਅੱਜ ਸਾਰੇ ਸ਼ਹੀਦ ਨੇ ਜਿੰਨੇ, ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ, ਉਹ ਅੱਜ ਬਹੁਤ ਦੁਖੀ ਨੇ, ਆਹਤ ਨੇ ਤੇ Channi ਜੀ ਦੀ ਗੱਲ ਇੰਨੀ ਮਹਿੰਗੀ ਪਊਗੀ ਕਾਂਗਰਸ ਪਾਰਟੀ ਨੂੰ ਕਿ ਸਾਡੇ ਸੈਨਿਕ, ਸਾਡੇ ਪੈਰਾਮਿਲਟਰੀ ਫੋਰਸਿਸ ਦੇ ਲੋਕ, ਸਾਡੇ ਪੁਲਿਸ ਦੇ ਲੋਕ, ਸਾਡੇ ਡਿਫੈਂਸ ਦੇ ਫੋਰਸ ਲੋਕ, ਉਹਨਾਂ ਦੇ ਪਰਿਵਾਰ ਤੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ Channi ਜੀ ਨੂੰ ਸਬਕ ਸਿਖਾਉਣਗੇ।
ਜਾਖੜ ਸਾਹਿਬ, ਅੱਜ ਉਹ ਮਿਲ- ਅੱਜ ਜਿਹੜਾ ਸੀ ਸਿੱਬਲ ਨੂੰ ਸ਼ਿਕਾਇਤ ਦਿੱਤੀ ਆ ਵੀ ਆਮ ਆਦਮੀ ਪਾਰਟੀ ਸਾਨੂੰ ਇਹ ਪ੍ਰਚਾਰ ਦੇ ਵਿੱਚ ਰੋੜਾ ਲਗਾ ਰਿਹਾ, ਚਾਹੇ ਉਹ ਪਟਿਆਲੇ ਦਾ ਕੇਸ ਜਿੱਦਾਂ ਸੀ ਕਿਸਾਨ ਤੇ ਅੱਜ ਸੀ ਸਿੱਬਲ ਨੂੰ ਸ਼ਿਕਾਇਤ ਦਿੱਤੀ ਗਈ ਹੈ।
ਨਹੀਂ ਨਹੀਂ, ਇਹ ਤਾਂ ਸਾਫ਼ ਹੀ ਆ, ਇਹ ਤਾਂ ਸਾਰਾ ਕੁਝ ਮੈਨੇਜ ਮੈਨੇਜ ਆਮ ਆਦਮੀ, ਇਹ ਤਾਂ ਸਿੱਧੀਆਂ ਉਹਨਾਂ ਨੂੰ ਭੇਜ ਕੇ ਫੋਟੋਆਂ ਖਿੱਚੀਆਂ ਜਾਂਦੀਆਂ, ਪੁਲਿਸ ਸਾਰਾ ਕੁਝ ਮੈਨੇਜ ਕਰਦੀ ਆ ਤੇ ਪੁਲਿਸ ਸਾਰਾ ਰੂਟ ਪਲਾਨ ਕਰਦੀ ਆ। ਪੁਲਿਸ ਨੇ ਆਪ ਧੱਕੇ ਮਾਰ ਕੇ ਉਹਨਾਂ ਨੂੰ ਫਿਰ ਪਹਿਲਾਂ ਬੁਲਾਇਆ, ਪੁਲਿਸ ਨੇ ਧੱਕੇ ਮਾਰ ਕੇ ਉਹਨਾਂ ਦੀ ਡੈਥ ਹੋਈ ਕਰਕੇ ਲੇਖਾ ਹੀ ਨਹੀਂਗਾ।